ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਕੁਛ ਸਿੱਖੀਏ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਪੰਜਾਬੀ ਸੂਟ ਬਿਲਕੁਲ ਸਿੰਪਲ ਤੇ ਸੌਖੇ ਜਿਹੇ ਤਰੀਕੇ ਨਾਲ ਤੇ ਸੋਹਣਾ ਜਿਹਾ ਡਿਜ਼ਾਈਨ। ਪਲੇਨ ਸੂਟ ਨੂੰ ਆਪਾਂ ਥੋੜ੍ਹੀ ਜਿਹੀ ਲੈਸ ਲਾ ਕੇ ਬਹੁਤ ਵਧੀਆ ਬਣਾ ਸਕਦੇ ਹਾਂ। ਦੇਖੋ ਜੀ, ਆਪਣੇ ਕੋਲ ਲੈਸ ਆ, ਇਹਨੂੰ ਲੈਸ ਨੂੰ ਆਪਾਂ ਉਲਟੇ ਕਰਕੇ ਜਿਹੜਾ ਤਿਆਰ ਕੀਤਾ ਹੋਇਆ ਗਲਾ ਪੇਸਟਿੰਗ ਲਗਾ ਕੇ ਤੇ ਆਪਾਂ ਉਹਦੇ ਉੱਤੇ ਰੱਖ ਲਾਂਗੇ ਤੇ ਪੈਰ ਪੈਰ ਦੀ ਇੱਕ ਸਿਲਾਈ ਲਗਾਵਾਂਗੇ। ਜਿੰਨੀ ਕੁ ਆਪਾਂ ਨੇ ਲੈਸ ਬਾਹਰ ਰੱਖਣੀ ਆ, ਉਨੀ ਉਨੀ ਕੁ ਆਪਾਂ ਸਿਲਾਈ ਲਗਾ ਦੇਣੀ ਆ। ਤੇ ਸਿਲਾਈ ਬਹੁਤ ਸਫਾਈ ਨਾਲ ਲਗਾਉਣੀ ਆ, ਵਿੱਚ ਵਲ ਵੁਲ ਨਾ ਕੋਈ ਪਵੇ। ਤੇ ਦੇਖੋ, ਇੱਦਾਂ ਇਹ ਸਿੱਧੇ ਹੋ ਕੇ ਇੱਦਾਂ ਆਊਗੀ ਬਾਹਰ, ਠੀਕ ਆ। ਤੇ ਆਪਾਂ ਹੁਣ ਸਾਰੇ ਤੇ ਸਿਲਾਈ ਲਗਾ ਲੈਂਦੇ ਆ। ਜਿੱਦਾਂ ਜਿੱਦਾਂ ਡਿਜ਼ਾਈਨ ਬਣਾਇਆ ਆਪਾਂ ਉੱਦਾਂ ਉੱਦਾਂ ਹੀ ਸਾਰੇ ਦੇ ਉੱਤੇ ਲੈਸ ਲਗਾ ਲੈਣੀ ਆ। ਦੇਖੋ ਜੀ, ਜਿਵੇਂ ਨੀਚੇ ਤੋਂ ਆਪਾਂ ਗੁਲਾਈ ਬਣਾਈ ਆ, ਇੱਦਾਂ ਹੀ ਗੁਲਾਈ ਦੇ ਹਿਸਾਬ ਨਾਲ ਆਪਾਂ ਲੈਸ ਲਗਾ ਲੈਣੀ ਆ। ਤੇ ਤੁਸੀਂ ਚਾਹੋ ਤਾਂ ਇਹਨੂੰ ਇੱਥੋਂ ਥੋੜ੍ਹਾ ਜਿਹਾ ਹੋਰ ਸ਼ੇਪ ਵੀ ਦੇ ਸਕਦੇ ਹੋ, ਪੱਤੀ ਦੀ ਸ਼ੇਪ ਦੇ ਸਕਦੇ ਹੋ ਤੇ ਜਾਂ ਫਿਰ ਚਕੋਨਾ ਜਿਹਾ ਬਣਾ ਸਕਦੇ ਹੋ, ਤੁਹਾਡੀ ਇੱਛਾ। ਤੁਸੀਂ ਨੀਚੇ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋ। ਡਿਜ਼ਾਈਨ ਬਣਾ ਕੇ ਇੱਦਾਂ ਆਪਾਂ ਆਲੇ ਦੁਆਲੇ ਦੇ ਲੈਸ ਸਾਰੇ ਤੇ ਲਗਾ ਲੈਣੀ ਆ। ਹਾਂਜੀ, ਆਪਾਂ ਲੈਸ ਲਗਾ ਕੇ ਗਲਾ ਤਾਂ ਤਿਆਰ ਕਰ ਲਿਆ। ਦੇਖੋ ਜੀ, ਠੀਕ ਆ, ਇਹਨੇ ਇੱਦਾਂ ਇੰਨੀ ਇੰਨੀ ਕੁ ਬਾਹਰ ਆਉਣਾ, ਠੀਕ ਹੈ ਜੀ। ਇੱਦਾਂ ਕੋ ਸਾਰੀ ਬਿਲਕੁਲ ਸਫਾਈ ਨਾਲ ਲੱਗ ਗਈ ਆ, ਠੀਕ ਹੈ। ਤੁਸੀਂ ਚਾਹੋ ਤਾਂ ਇਹ 'ਤੇ ਸਿਲਾਈ ਵੀ ਲਗਾ ਸਕਦੇ ਹੋ, ਪਰ ਆਪਾਂ ਸਿਲਾਈ ਨਹੀਂ ਲਗਾਈ। ਦੇਖੋ, ਆਪਾਂ ਜਿਹੜਾ ਹੁਣ ਆਪਣਾ ਮੂਹਰਲਾ ਪੱਲਾ ਕੱਟਿਆ ਹੋਇਆ, ਉਹਦੇ ਤੇ ਸਵਾ ਕੁ ਦੋ ਇੰਚ ਦਾ ਨਿਸ਼ਾਨ ਲਗਾ ਕੇ ਤੇ ਇਹਨੂੰ ਇੱਦਾਂ ਡਬਲ ਕਰਕੇ ਕਟਿੰਗ ਕਰ ਲੈਣੀ ਆ ਵੀ ਦੋਨਾਂ ਪਾਸੇ ਜਿਹੜਾ ਇਹ ਸਵਾ ਦੋ ਇੰਚ ਹੋਵੇ। ਇੱਥੋਂ ਜਿਹੜਾ ਕੱਟ ਲਗਾਇਆ ਆਪਾਂ, ਇਹ ਨਿਸ਼ਾਨੀ ਲਗਾਈ ਆ ਵੀ ਗਲਾ ਆਪਣਾ ਜਿਹੜਾ ਦੋਨਾਂ ਪਾਸਿਓਂ ਬਰਾਬਰ ਹੋਊਗਾ। ਦੇਖੋ, ਇੱਦਾਂ ਰੱਖ ਲਿਆ ਉੱਤੋਂ ਮਿਲਾ ਕੇ ਤੇ ਥੱਲੇ ਆਪਾਂ ਇਹਨੂੰ ਥੋੜ੍ਹਾ ਜਿਹਾ ਅਟੈਚ ਕਰ ਲੈਣਾ ਕੱਚਾ ਕਰਕੇ। ਦੇਖੋ, ਇੱਦਾਂ ਬਰਾਬਰ ਰੱਖ ਕੇ ਗੱਭੇ ਬਿਲਕੁਲ ਵਿਚਕਾਰ ਇੱਦਾਂ ਥੋੜ੍ਹਾ ਜਿਹਾ ਕੱਚਾ ਕਰ ਲੈਣਾ, ਸਿਲਾਈ ਲਗਾ ਲੈਣੀ ਆ ਤਾਂ ਕਿ ਗਲਾ ਇੱਧਰ ਉੱਧਰ ਹਿੱਲੇ ਨਾ। ਤੇ ਆਪਾਂ ਧਾਗੇ ਕੱਟ ਲਏ। ਹੁਣ ਦੇਖੋ, ਜਿੱਥੇ ਆਪਣਾ ਟੱਕ ਲੱਗਿਆ ਹੋਇਆ ਉਹਦੇ ਬਰਾਬਰ ਗਲੇ ਨੂੰ ਰੱਖ ਕੇ ਇੱਦਾਂ ਬਿਲਕੁਲ ਬਰਾਬਰ ਰੱਖ ਲੈਣਾ ਤੇ ਨਾਲ ਨਾਲ ਇੱਦਾਂ ਸਿਲਾਈ ਲਗਾ ਦੇਣੀ ਆ, ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਆ। ਤੇ ਦੂਜੀ ਸਾਈਡ ਤੇ ਵੀ ਜਿਹੜਾ ਗਲਾ ਉਹ ਟੱਕ ਦੇ ਨਾਲ ਮਿਲਾ ਕੇ ਹੀ ਸਿਲਾਈ ਲਗਾਉਣੀ ਆ ਤਾਂ ਕਿ ਜਿਹੜਾ ਗਲਾ ਆਪਣਾ ਬਿਲਕੁਲ ਬਰਾਬਰ ਰਵੇ। ਠੀਕ ਹੈ ਜੀ, ਦੇਖੋ ਆਪਾਂ ਸਾਰੇ ਤੇ ਸਿਲਾਈ ਲਗਾ ਲਈ।
ਸਿਲਾਈ ਲਗਾ ਲਈ। ਹੁਣ ਅਸੀਂ ਇਹਨੂੰ ਅੰਦਰੋਂ ਪੈਰ ਪੈਰ ਦੀ ਨਿਸ਼ਾਨੀ ਲਗਾ ਕੇ ਕੱਟ ਦੇਣਾ, ਕੱਟ ਦੇਣਾ ਬਿਲਕੁਲ ਨਾਲ ਨਾਲ। ਤੁਸੀਂ ਗਲਾ ਲਾਉਣ ਤੋਂ ਪਹਿਲਾਂ ਚਾਹੋ ਕੱਚਾ ਵੀ ਕਰ ਸਕਦੇ ਹੋ, ਪਰ ਮੈਂ ਕੱਚਾ ਨਹੀਂ ਕਰਦੀ ਹੁੰਦੀ ਤੇ ਲੋੜ ਹੀ ਨਹੀਂ ਪੈਂਦੀ, ਸਹੀ ਆ ਜਾਂਦਾ ਪਹਿਲੀ ਵਾਰ 'ਚ। ਜੇ ਤੁਹਾਨੂੰ ਥੋੜ੍ਹੀ ਬਹੁਤੀ ਦਿੱਕਤ ਆਵੇ ਤਾਂ ਤੁਸੀਂ ਇਹਨੂੰ ਪਹਿਲਾਂ ਸੂਈ ਨਾਲ ਕੱਚਾ ਕਰ ਸਕਦੇ ਹੋ। ਠੀਕ ਹੈ ਜੀ, ਦੇਖੋ ਤੇ ਹੁਣ ਆਹ ਜਿਹੜਾ ਆਪਾਂ ਕੱਚਾ ਥੋੜ੍ਹਾ ਜਿਹਾ ਕੀਤਾ ਸੀਗਾ ਮੈਂ, ਇਹਨੂੰ ਆਪਾਂ ਉਧੇੜ ਲੈਣਾ। ਦੇਖੋ ਦੇਖੋ ਆਪਾਂ ਉਧੇੜ ਲਿਆ ਇਹਨੂੰ। ਠੀਕ ਹੈ, ਹੁਣ ਆਪਾਂ ਸਾਰੇ ਦੇ ਵਿੱਚ ਟੱਕ ਲਗਾ ਦੇਣੇ ਆ, ਛੋਟੇ ਛੋਟੇ ਟੱਕ ਇਸ ਹਿਸਾਬ ਨਾਲ ਲਗਾਉਣੇ ਆ ਵੀ ਸਿਲਾਈ ਨਾ ਆਪਣੀ ਕੱਟੀ ਜਾਵੇ। ਠੀਕ ਹੈ ਜੀ, ਥੋੜ੍ਹੀ ਥੋੜ੍ਹੀ ਦੂਰੀ ਤੇ ਸਾਰੇ ਤੇ ਟੱਕ ਲਗਾ ਲੈਣੇ ਆ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਹਾਂਜੀ, ਦੇਖੋ ਸਾਰੇ ਤੇ ਆਪਾਂ ਟੱਕ ਲਗਾ ਲੈਣੇ ਆ ਥੋੜ੍ਹੀ ਥੋੜ੍ਹੀ ਦੂਰੀ ਤੇ। ਹਾਂਜੀ, ਦੇਖੋ ਟੱਕ ਆਪਾਂ ਲਗਾ ਲਏ। ਹੁਣ ਆਪਾਂ ਇਹਨੂੰ ਅੰਦਰ ਨੂੰ ਫੋਲਡ ਕਰਕੇ, ਠੀਕ ਹੈ, ਅੰਦਰ ਨੂੰ ਫੋਲਡ ਕਰਕੇ ਤੇ ਗਲੇ ਦੇ ਬਿਲਕੁਲ ਨਾਲ ਨਾਲ ਸੀਨ ਲਾ ਲੈਣੀ ਆ ਤਾਂ ਕਿ ਜਿਹੜਾ ਗਲਾ ਇੱਕ ਜਗ੍ਹਾ ਤੇ ਟਿਕਿਆ ਰਵੇ। ਦੇਖੋ ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਆ, ਸਿਲਾਈ ਵਿੰਗੀ ਟੇਢੀ ਨਹੀਂ ਲਾਉਣੀ, ਸਫਾਈ ਨਾਲ ਲਾਉਣੀ ਆ, ਕਿਉਂਕਿ ਵਿੰਗੀ ਟੇਢੀ ਸਿਲਾਈ ਲੱਗੀ ਹੋਈ ਸੋਹਣੀ ਨਹੀਂ ਲੱਗਦੀ। ਦੇਖੋ ਜੀ, ਠੀਕ ਆ, ਦੇਖੋ ਆਪਣੀ ਸਿਲਾਈ ਲੱਗ ਗਈ। ਤੇ ਸਿਲਾਈ ਲਾਉਣ ਤੋਂ ਬਾਅਦ ਹੁਣ ਅਸੀਂ ਕੀ ਕਰਨਾ ਏ, ਜਿਹੜਾ ਗਲਾ ਦੇਖੋ ਵਧੀਆ ਤਰੀਕੇ ਨਾਲ ਤਿਆਰ ਹੋ ਗਿਆ। ਹੁਣ ਜਿਹੜੀ ਇਹ ਲੈਸ ਆਪਾਂ ਅੰਦਰ ਨੂੰ ਇੱਦਾਂ ਫੋਲਡ ਕਰਕੇ ਇਹ ਥੋੜ੍ਹੀ ਥੋੜ੍ਹੀ ਦੇਖੋ ਬਾਹਰ ਰਹਿ ਜਾਣੀ ਆ ਤੇ ਲੈਸ ਆਪਣੀ ਬਾਹਰਲੀ ਸਾਈਡ ਤੇ ਗੁੰਮ ਲੱਗ ਜਾਣੀ ਆ। ਇੱਦਾਂ ਅੰਦਰ ਕਰਕੇ ਇਹਦੇ ਬਿਲਕੁਲ ਨਾਲ ਨਾਲ ਸਾਰੇ ਤੇ ਸਿਲਾਈ ਲਗਾ ਦੇਣੀ ਆ। ਸਾਰੀ ਲੈਸ ਨੂੰ ਥੋੜ੍ਹਾ ਥੋੜ੍ਹਾ ਫੋਲਡ ਕਰਕੇ ਅੰਦਰੋਂ ਦੇਖੋ ਜੀ, ਨੀਚੇ ਵਾਲਾ ਕੱਪੜਾ ਵੀ ਧਿਆਨ ਨਾਲ ਰੱਖਣਾ ਕਿ ਨੀਚੇ ਵਾਲੇ ਕੱਪੜੇ ਦੇ ਵਿੱਚ ਬਲ ਨਾ ਆਵੇ, ਉਹਨੂੰ ਵੀ ਨਾਲ ਨਾਲ ਠੀਕ ਕਰਦੇ ਰਹਿਣਾ। ਠੀਕ ਹੈ ਜੀ।
ਆਪਾਂ ਇਹ ਵੀ ਸਿਲਾਈ ਲਗਾ ਲਈ ਹੋਈ ਆ ਤੇ ਆਪਣਾ ਗਲਾ ਹੁਣ ਬਿਲਕੁਲ ਤਿਆਰ ਆ। ਦੇਖੋ, ਬਿਲਕੁਲ ਸੋਹਣਾ ਬਣਿਆ ਗਲਾ। ਹੁਣ ਪੂਰਾ ਕਮੀਜ਼ ਤਿਆਰ ਕਰਕੇ ਅਸੀਂ ਤੁਹਾਨੂੰ ਦਿਖਾਉਂਦੇ ਆ। ਤੇ ਆਪਾਂ ਇਹ ਗਲੇ ਦੇ ਨਾਲ ਨਾਲ ਹੋਰ ਕੀ ਕੀਤਾ ਏ, ਤੇ ਦੇਖੋ ਗਲੇ ਦੇ ਉੱਤੇ ਲੈਸ ਲਗਾਈ ਹੋਈ ਆਪਣੀ ਇੱਦਾਂ ਲੱਗ ਰਹੀ ਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਬੜੀ ਫਿਨਿਸ਼ਿੰਗ ਨਾਲ ਲੈਸ ਲੱਗ ਗਈ। ਉਸ ਤੋਂ ਬਾਅਦ ਆਪਾਂ ਦੇਖੋ ਇੱਦਾਂ ਲਟਕਣ ਬਣਾ ਕੇ ਲਗਾਤੇ ਹੋਏ ਨੇ ਤੇ ਆ ਬਾਹਾਂ ਤੇ ਵੀ ਆਪਾਂ ਇੱਦਾਂ ਹੀ ਗੁੰਮ ਲੈਸ ਲਗਾਤੀ, ਠੀਕ ਹੈ ਜੀ। ਦੇਖੋ ਤੇ ਚਾਕਾਂ ਤੇ ਵੀ ਗੁੰਮ ਲੈਸ ਲਗਾਈ ਆ ਤੇ ਇੱਦਾਂ ਲੈਸ ਲਗਾ ਕੇ ਆਪਾਂ ਸਿੰਪਲ ਸੂਟ ਨੂੰ ਵਧੀਆ ਤਿਆਰ ਕਰ ਸਕਦੇ ਹਾਂ। ਤੇ ਇੱਦਾਂ ਸੌਖਾ ਇਹ ਸਿੰਪਲ ਆ ਤੇ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।